ਇੱਕੀ ਚ ਇੱਕੀ ਤੋਂ ਬਾਅਦ ਇਹ ਸਾਰੇ ਕਾਸੇ ਦਾ ਪ੍ਰੈਕਟੀਕਲੀ ਮਤਲਬ ਕੀ ਆ? ਕਾਨੂੰਨੀ ਤੌਰ ਤੇ ਬਿਲਕੁਲ ਡਾਕਟਰ ਸਾਹਿਬ ਦੀ ਗੱਲ ਬਹੁਤ ਵੱਡੀ ਆ, ਪ੍ਰੈਕਟੀਕਲੀ ਚਾਹੇ ਡਿਫਿਊਜ਼ ਹੋ ਜੇ, ਕਾਨੂੰਨ ਦੀਆਂ ਨਜ਼ਰਾਂ 'ਚ ਬੜੀ ਖਤਰਨਾਕ ਸਾਡੇ ਖਿਲਾਫ ਨਹੀਂ ਰੱਖੀ ਜਾ ਰਹੀ ਆ।
ਨਹੀਂ ਰੱਖੀ ਗਈ।
ਰੱਖੀ ਗਈ।
ਹਾਂ, ਹਾਈ ਕੋਰਟ ਦਾ ਫੈਸਲਾ ਹੈ।
ਦੂਜੀ ਗੱਲ, ਫਿਰ ਉੱਥੇ ਨੰਗਲ ਡੈਮ ਜਾ ਕੇ ਕਹਿੰਦਾ, ਟਵੀਟ ਪਾਉਂਦਾ, ਰਾਜਸਥਾਨ ਸਰਕਾਰ ਨੇ ਮਿਲਟਰੀ ਲਈ ਪਾਣੀ ਮੰਗਿਆ ਤੇ ਮੈਂ ਦੇਤਾ, ਫੌਜ ਲਈ ਤਾਂ ਅਸੀਂ ਖੂਨ ਦੇਣ ਨੂੰ ਵੀ ਤਿਆਰ ਹਾਂ। ਜਦੋਂ ਲੱਗਿਆ ਵੀ ਇਹ ਗੱਲ ਆਪਣੇ ਉਲਟ ਜਾਊਗੀ, ਪਹਿਲੇ ਕੇਸ ਦੇ ਨੰਗਲ ਡੈਮ ਕਹਿੰਦਾ ਮਿਲਟਰੀ ਦੀ ਰਿਕੁਐਸਟ ਆਈ ਸੀ। ਮਿਲਟਰੀ ਰਿਕੁਐਸਟ ਤਾਂ ਕਰ ਸਕਦੀ ਹੈ ਮਿਲਟਰੀ, ਮਿਲਟਰੀ ਲਈ ਸਿੱਧਾ ਪਾਣੀ ਮੰਗਦੀ ਹੁੰਦੀ ਹੈ। ਮਤਲਬ ਟੱਲੇ ਲਾਓ ਸਿਆਸਤ ਆ, ਕੋਈ ਯਾਦ ਨਹੀਂ ਮੈਂ ਕੱਲ ਕੀ ਕਿਹਾ ਸੀ, ਪਰਸੋਂ ਕੀ ਕਿਹਾ ਸੀ, ਗਾਹਾਂ ਕੀ ਕਹਿਣਾ, ਮੌਕਾ ਦੇਖ ਕੇ ਟੱਲਾ ਮਾਰ ਦਿੰਦਾ। ਮਤਲਬ ਐਡਾ ਪਾਉਣ ਕੁੱਕੜਾ ਇਸ ਪੱਖੋਂ ਮਾਹਰ ਹੈ, ਖਾਣ ਖੱਟਣ ਨੂੰ ਕੁਛ ਹੈ ਨਹੀਂ।
ਹਾਂਜੀ, ਕੋਈ ਸਵਾਲ ਤਾਂ ਨਹੀਂ।
ਇੱਕੀ ਚ ਇੱਕੀ ਤੋਂ ਬਾਅਦ ਇਹ ਸਾਰੇ ਕਾਸੇ ਦਾ ਪ੍ਰੈਕਟੀਕਲੀ ਮਤਲਬ ਕੀ ਆ? ਕਾਨੂੰਨੀ ਤੌਰ ਤੇ ਬਿਲਕੁਲ ਡਾਕਟਰ ਸਾਹਿਬ ਦੀ ਗੱਲ ਬਹੁਤ ਵੱਡੀ ਆ, ਪ੍ਰੈਕਟੀਕਲੀ ਚਾਹੇ ਡਿਫਿਊਜ਼ ਹੋ ਜੇ, ਕਾਨੂੰਨ ਦੀਆਂ ਨਜ਼ਰਾਂ 'ਚ ਬੜੀ ਖਤਰਨਾਕ ਸਾਡੇ ਖਿਲਾਫ ਨਹੀਂ ਰੱਖੀ ਜਾ ਰਹੀ ਆ।
ਨਹੀਂ ਰੱਖੀ ਗਈ।
ਰੱਖੀ ਗਈ।
ਹਾਂ, ਹਾਈ ਕੋਰਟ ਦਾ ਫੈਸਲਾ ਹੈ।
ਦੂਜੀ ਗੱਲ, ਫਿਰ ਉੱਥੇ ਨੰਗਲ ਡੈਮ ਜਾ ਕੇ ਕਹਿੰਦਾ, ਟਵੀਟ ਪਾਉਂਦਾ, ਰਾਜਸਥਾਨ ਸਰਕਾਰ ਨੇ ਮਿਲਟਰੀ ਲਈ ਪਾਣੀ ਮੰਗਿਆ ਤੇ ਮੈਂ ਦੇਤਾ, ਫੌਜ ਲਈ ਤਾਂ ਅਸੀਂ ਖੂਨ ਦੇਣ ਨੂੰ ਵੀ ਤਿਆਰ ਹਾਂ। ਜਦੋਂ ਲੱਗਿਆ ਵੀ ਇਹ ਗੱਲ ਆਪਣੇ ਉਲਟ ਜਾਊਗੀ, ਪਹਿਲੇ ਕੇਸ ਦੇ ਨੰਗਲ ਡੈਮ ਕਹਿੰਦਾ ਮਿਲਟਰੀ ਦੀ ਰਿਕੁਐਸਟ ਆਈ ਸੀ। ਮਿਲਟਰੀ ਰਿਕੁਐਸਟ ਤਾਂ ਕਰ ਸਕਦੀ ਹੈ ਮਿਲਟਰੀ, ਮਿਲਟਰੀ ਲਈ ਸਿੱਧਾ ਪਾਣੀ ਮੰਗਦੀ ਹੁੰਦੀ ਹੈ। ਮਤਲਬ ਟੱਲੇ ਲਾਓ ਸਿਆਸਤ ਆ, ਕੋਈ ਯਾਦ ਨਹੀਂ ਮੈਂ ਕੱਲ ਕੀ ਕਿਹਾ ਸੀ, ਪਰਸੋਂ ਕੀ ਕਿਹਾ ਸੀ, ਗਾਹਾਂ ਕੀ ਕਹਿਣਾ, ਮੌਕਾ ਦੇਖ ਕੇ ਟੱਲਾ ਮਾਰ ਦਿੰਦਾ। ਮਤਲਬ ਐਡਾ ਪਾਉਣ ਕੁੱਕੜਾ ਇਸ ਪੱਖੋਂ ਮਾਹਰ ਹੈ, ਖਾਣ ਖੱਟਣ ਨੂੰ ਕੁਛ ਹੈ ਨਹੀਂ।
ਹਾਂਜੀ, ਕੋਈ ਸਵਾਲ ਤਾਂ ਨਹੀਂ।
ਜੋ ਇਹ ਸਾਰਾ ਮਾਮਲਾ ਦੇਖ ਕੇ ਸਾਹਮਣੇ ਆਉਂਦੀ ਹੈ ਨਾ ਜੀ, ਇੱਕ ਤਾਂ ਇਹ ਹੈ ਵੀ ਸਾਡੇ ਪੰਜਾਬ ਦੇ ਪਾਣੀ ਆ ਜਿਹੜੇ ਉਹ ਲੁੱਟੇ ਗਏ ਨੇ, ਜੋ ਸੰਵਿਧਾਨ ਦੀਆਂ ਧਾਰਾਵਾਂ ਨੇ ਉਹਨਾਂ ਨੂੰ ਉਲੰਘ ਕੇ ਲੁੱਟੇ ਗਏ ਨੇ। ਜੋ ਡਾਕਟਰ ਸਾਹਿਬ ਨੇ ਦੱਸਿਆ, ਪੰਜਾਬੀ ਸੂਬਾ ਨਹੀਂ ਬਣਾਇਆ, ਪੰਜਾਬ ਵੰਡਿਆ। ਜਿਵੇਂ ਭਾਈਆਂ ਦੀ ਜ਼ਮੀਨ ਵੰਡਦੇ ਆ ਨਾ ਜੀ, ਹਿੱਸਾ ਆਉਂਦਾ, ਜਿਵੇਂ ਦੂਜੇ ਸੂਬੇ ਬਣਾਏ ਨੇ ਉਸ ਤਰ੍ਹਾਂ ਪੰਜਾਬ ਸੂਬਾ ਨਹੀਂ ਬਣਾਇਆ, ਉਹ ਇੱਕ ਵੱਖਰਾ ਸਵਾਲ ਆ। ਦੂਜੀ ਗੱਲ ਇਹ ਆ ਵੀ ਜਿਹੜਾ ਸਾਡੇ ਪੰਜਾਬ ਦੇ ਵਿੱਚ ਵਿਕਾਸ ਦਾ ਮਾਡਲ ਇੱਕ ਇਹੋ ਜਿਹਾ ਤੋਰਿਆ ਜਿਹਨੇ ਸਾਡੇ ਹੱਕਾਂ ਨੂੰ ਸਾਨੂੰ ਨਜ਼ਰਅੰਦਾਜ਼ ਕਰਨ ਦਾ ਕੰਮ ਕਰਤਾ। ਪਾਣੀ ਲਈ ਪਣ ਬਿਜਲੀ ਲੜਨ ਦੀ ਥਾਂ ਸਾਡੇ ਥਰਮਲ ਗੱਡ ਤੇ, ਖੇਤੀ ਲਈ ਮੋਟਰਾਂ ਮੁਫਤ ਦੇਤੀਆਂ, ਪਾਣੀ ਪਤਾਲ 'ਚ ਪਹੁੰਚ ਗਿਆ। ਆਪਦੇ ਹਿੱਸੇ ਦਾ ਪਾਣੀ ਅਸੀਂ ਵਰਤ ਸਕੀਏ ਉਹਦੇ ਖਾਤਰ ਹੁਣ ਤੱਕ ਯਤਨ ਨਹੀਂ ਕੀਤੇ। ਜੇ ਹੁਣ ਵੀ ਮੰਨ ਲਈਏ ਭਗਵੰਤ ਮਾਨ ਹੋਰ ਅੰਕੜੇ ਦਿੰਦਾ, ਅਖਬਾਰ ਹੋਰ ਅੰਕੜੇ ਦਿੰਦੇ ਨੇ, ਫੇਰ ਵੀ ਹਾਲੇ ਪੰਜਾਬ ਆਪਣਾ ਪੂਰਾ ਹਿੱਸਾ ਵਰਤਣ ਦੇ ਯੋਗ ਨਹੀਂ ਹੈਗਾ। ਮਤਲਬ ਤੁਸੀਂ ਇਹ ਦੇਖੋ, ਇੱਕ ਤਾਂ ਰਾਇਲਟੀ ਦਾ ਮਸਲਾ ਆਉਂਦਾ, ਭਗਵੰਤ ਮਾਨ ਕਹਿੰਦਾ ਨਾ ਨੰਗਲ ਡੈਮ ਤੇ, ਹਾਂ ਰਾਇਲਟੀ ਦਾ ਵੀ ਮਸਲਾ ਹੈਗਾ, ਉਹ ਚੱਲ ਵੱਖਰੀ ਗੱਲ ਆ, ਪਰ ਇਹਦਾ ਕਿਤੇ ਭੋਗ ਨਹੀਂ ਪਾਉਂਦੇ। ਬਾਵਜੂਦ ਵਿਧਾਨ ਸਭਾ 'ਚ ਇਹ ਨੌਵੀਂ ਵਾਰ ਮਤਾ ਆਇਆ, ਜੋ ਕਿਸੇ ਸੀਨੀਅਰ ਪੱਤਰਕਾਰ ਨੇ ਦੱਸਿਆ ਵੀ ਆਹ ਮਸਲੇ ਹੋਣੇ ਚਾਹੀਦੇ ਨੇ। ਹੁਣ ਤਾਂ ਜਿਹੜਾ ਸਾਡੇ ਹਿੱਸੇ ਦਾ ਪਾਣੀ ਆ, ਇੱਕ ਤਾਂ ਪੰਜਾਬ ਦੇ ਪਾਣੀਆਂ ਦੀ ਮਾਲਕੀ ਆ, ਇੱਕ ਜਿਹੜਾ ਵੰਡ ਤੋਂ ਬਾਅਦ ਸਾਡੇ ਹਿੱਸੇ ਦਾ ਆ ਗਿਆ, ਜਿਹੜਾ ਉਹਦੀ ਮਾਲਕੀ ਦਾ ਕੁਐਸਚਨ ਆ, ਜਿਹੜਾ ਡਾਕਟਰ ਸਾਹਿਬ ਨੇ ਵਿਸਥਾਰ ਦਿੱਤਾ, ਉਹਨੂੰ ਗਵਾਉਣ ਲਈ ਸਾਰਾ ਆਧਾਰ ਤਿਆਰ ਕੀਤਾ ਜਾ ਰਿਹਾ। ਮਤਲਬ ਜਿਹੜਾ ਭਗਵੰਤ ਮਾਨ ਕਹਾਣੀ ਸੁਣਾਉਂਦਾ ਸੀ ਨਾ ਵੀ ਜੰਗਲ ਦਾ ਰਾਜਾ ਬਣ ਗਿਆ ਸੀ ਬਾਂਦਰ, ਉਹਦੇ ਕੋਲੇ ਕੋਈ ਦੁਖੀ ਆਇਆ ਵੀ ਉਹ ਖੱਡ 'ਚ ਮੇਰੇ ਬੱਚੇ ਨੇ ਤੇ ਬਘਿਆੜ ਉਧਰ ਨੂੰ ਜਾ ਰਿਹਾ, ਕਰ ਹੀਲਾ ਕੋਈ, ਉਹ ਇੱਕ ਟਾਹਣੀ ਤੋਂ ਛਾਲ ਮਾਰਿਆ ਕਰੇ ਦੂਜੀ ਤੇ, ਦੂਜੀ ਤੋਂ ਮਾਰਿਆ ਕਰੇ, ਉਹ ਕਹਿੰਦੀ ਪਹੁੰਚ ਗਿਆ ਉਹਦਾ ਖੱਡ ਦੇ ਨੇੜੇ, ਕਹਿੰਦਾ ਮੈਂ ਕੋਈ ਕਸਰ ਤਾਂ ਨਹੀਂ ਛੱਡੀ। ਸੋ ਹਾਲ ਸਾਰੀਆਂ ਜੋ ਕਰ ਰਿਹਾ ਭਗਵੰਤ ਮਾਨ, ਮਤਲਬ ਸਾਡੇ ਵੰਡ ਵਾਲੇ ਹਿੱਸੇ ਦੀ ਮਾਲਕੀ ਗਵਾਉਣ ਵਾਲੇ ਪਾਸੇ ਤੁਰ ਰਿਹਾ। ਕਾਨੂੰਨ ਇਹ ਕਹਿੰਦਾ, ਮੈਨੂੰ ਬੜਾ ਜਾਣਕਾਰ ਨਹੀਂ, ਮੈਂ ਪੁੱਛਿਆ ਡਾਕਟਰ ਸਾਹਿਬ ਨੂੰ ਹੋਰਾਂ ਨੂੰ, ਜੋ ਤੁਹਾਡੇ ਮੰਤਰੀ ਬਾਹਰ ਆ ਕੇ ਬੋਲਦੇ ਹੋ ਉਹ ਵੀਡੀਓ ਤੇ ਆ ਰਿਹਾ। ਜਸਟਿਸ ਰਣਜੀਤ ਸਿੰਘ ਜੀ ਨੂੰ ਮੈਂ ਪੁੱਛਿਆ, ਉਹ ਕਹਿੰਦੇ ਉਹ ਵੀ ਹਾਈ ਕੋਰਟ 'ਚ ਪੇਸ਼ ਕੀਤਾ ਜਾ ਰਿਹਾ। ਠੀਕ ਆ, ਉੱਥੇ ਕਹਿਤਾ ਅਸੀਂ ਪੁਲਿਸ ਆ ਜਿਹੜੀ ਸਿਕਿਉਰਿਟੀ ਲਈ ਲਾਈ ਆ, ਪਰ ਉੱਥੇ ਜਿਹੜਾ ਹਰਜੋਤ ਬੈਂਸ ਆ, ਜਿਹਤੋਂ ਸਿੱਖਿਆ ਦਾ ਕੋਈ ਮਾਮਲਾ ਹੱਲ ਨਹੀਂ ਹੁੰਦਾ, ਸਿੱਖਿਆ ਦਾ ਐਨ ਜਿਹੜੀ ਆਪਣੀ ਵੋਕੇਸ਼ਨਲ ਐਜੂਕੇਸ਼ਨ ਆ ਸਾਰੀ ਪ੍ਰਾਈਵੇਟ ਕਰਤੀ, ਠੇਕੇ ਤੇ ਦੇਤੀ, ਹਜ਼ਾਰਾਂ ਬੱਚੇ ਆਊਟਸੋਰਸ ਭਰਤੀ ਕੀਤੇ ਹੋਏ ਨੇ, ਰੌਲਾ ਪਾਈ ਜਾਂਦਾ ਕੱਚੇ ਪੱਕੇ ਕਰਤੇ, ਕੱਚੇ ਪੱਕੇ ਕਰਤੇ। ਉਹਨੇ ਕਿਹਾ ਹੋਇਆ, ਕਹਿੰਦਾ ਜਿੰਦਾ ਲਾ ਕੇ ਆਇਆ, ਚਾਬੀ ਮੇਰੇ ਕੋਲੇ ਆ। ਫਿਰ ਭਗਵੰਤ ਮਾਨ ਨੇ ਕਿਹਾ ਹੋਇਆ, ਕਹਿੰਦਾ ਆਇਆ ਸੀ ਸਾਡਾ ਦੋ ਸੌ ਕਿਊਸਕ ਛੱਡਤਾ ਉੱਧਰ ਦੇਤਾ ਸੀ, ਕਹਿੰਦਾ ਹੁਣ ਸਿੱਟ ਕੇ ਆਇਆ ਨੱਕੇ। ਮਤਲਬ ਤੁਸੀਂ ਦੇਖੋ ਤਾਂ ਸਹੀ ਵੀ ਇਹ ਹਾਲ ਕੀ ਕਰ ਰਹੇ ਨੇ ਸਾਡੇ ਮਾਮਲੇ ਦਾ। ਮਤਲਬ ਸਿਰਫ ਇਸ ਗੱਲ ਕਰਕੇ, ਇੱਕ ਤਾਂ ਦੱਸਿਆ ਨਹੀਂ ਡਾਕਟਰ ਸਾਹਿਬ ਨੇ ਵੀ ਜਦੋਂ ਤੁਸੀਂ ਸਾਂਝੀ ਰਾਏ ਬਣਾਉਣੀ ਹੁੰਦੀ ਆ, ਸਾਂਝ ਕਰੀਦੇ ਗੁਣਾ ਕੇਰੀ ਛੋੜ ਅਵਗਣ ਚੱਲੀਏ, ਕੱਲਾ ਸਿਆਸੀ ਪਾਰਟੀਆਂ ਨੂੰ ਨਹੀਂ, ਨੰਗਲ ਡੈਮ ਤੇ ਜਾ ਕੇ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਉਹਨਾਂ ਤੇ ਹਮਲਾ ਕਿੱਡਾ ਬੰਦਾ ਬੋਲਿਆ। ਫਿਰ ਬੁੱਢੇ ਨਾਲੇ ਦਾ ਪਾਣੀ ਸਾਫ਼ ਕਰਨ ਵਾਲੇ ਸਮਾਜਿਕ ਕਾਰਕੁਨ ਨੇ ਉਹਨਾਂ ਤੇ ਵੀ ਹਮਲਾ ਬੋਲਿਆ, ਤੇ ਫਿਰ ਕਹਿੰਦਾ ਕੋਈ ਗੱਲ ਨਹੀਂ, ਇਕੱਲੇ ਹੀ ਲੜ ਲਾਂਗੇ, ਇਕੱਲੇ ਹੀ ਲੜ ਲਾਂਗੇ, ਪਾਣੀ ਨਹੀਂ ਮੈਂ ਜਾਣ ਦਿੰਦਾ। ਸੋ ਇਹ ਜੰਗਲ ਦਾ ਰਾਜਾ ਬਣ ਗਿਆ ਬਾਂਦਰ। ਸਾਰਿਆਂ ਨੂੰ ਬੜੇ ਚੌਕਸੀ ਦੇ ਨਾਲ ਇਹਦੀਆਂ ਸਾਰੀਆਂ ਚਾਲਾਂ ਨੂੰ ਧਿਆਨ ਨਾਲ ਦੇਖਣਾ ਚਾਹੀਦਾ, ਤਾਂ ਕਿ ਜੋ ਕੁਝ ਸਾਡੇ ਕੋਲੇ ਹੈਗਾ ਉਹ ਅਸੀਂ ਗਵਾ ਨਾ ਬੈਠੀਏ।
ਕਰਦੇ
ਹਾਂਜੀ, ਡਾਕਟਰ ਸਾਹਿਬ ਨੇ ਸਾਰਾ ਡਿਟੇਲ ਦੱਸ ਦਿੱਤੀ ਹੈ ਜੀ ਪਹਿਲਾਂ, ਤੇ ਟੈਕਨੀਕਲ ਪੁਆਇੰਟ ਤਾਂ ਮੈਂ ਕੋਈ ਖੜਾ ਨਹੀਂ ਕਰਨਾ। ਸਿਰਫ ਇੱਕੋ ਗੱਲ ਜਿਹੜੀ ਮਾਲਵਿੰਦਰ ਸਿੰਘ ਮਾਲੀ ਹੋਰਿਆਂ ਨੇ ਕਹੀ ਹੈ ਵੀ ਪੰਜਾਬ ਦਾ ਸੂਬਾ ਨਹੀਂ ਬਣਾਇਆ, ਪੰਜਾਬ ਦੇ ਅੰਦਰ ਦਿੱਲੀ ਨੇ ਜਿੰਨਾ ਕੁ ਅੰਦਰ ਘੁਸ ਸਕਦਾ ਸੀ ਅੰਦਰ ਵੜ ਕੇ ਉਹਨੂੰ ਵੰਡਿਆ, ਅੰਦਰੋਂ ਜਿਹੜੀ ਚੀਜ਼ ਤੇ ਕਬਜ਼ਾ ਕਰ ਸਕਦੇ ਸੀ ਉਹ ਕੀਤਾ। ਬਾਕੀ ਬੇਸਿਕਲੀ ਇਹ ਦਿੱਲੀ ਦੀ ਐਕਸਟੈਂਸ਼ਨ ਬਣਿਆ ਪੰਜਾਬ, ਇਸੇ ਕਰਕੇ ਸਾਰੇ ਹੈੱਡਵਰਕਸ ਜਿਹੜੇ ਡਾਕਟਰ ਸਾਹਿਬ ਨੇ ਗਿਣਾਏ ਆ, ਸਾਰੇ ਪਾਣੀ ਦੇ ਜਿਹੜੇ ਹੈੱਡਵਰਕਸ ਆ ਉਹਨਾਂ ਤੇ ਕੰਟਰੋਲ ਦਿੱਲੀ ਦਾ। ਤੇ ਦਿੱਲੀ ਦੀਆਂ ਜਿਹੜੀਆਂ ਉਹ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਅਠੱਤਰ, ਉਨਾਸੀ, ਅੱਸੀ ਧਾਰਾ ਪਾਈਆਂ, ਉਹਨਾਂ ਰਾਹੀਂ ਸਾਰਾ ਇਹਨਾਂ ਨੇ ਕੰਟਰੋਲ ਕਰ ਲਿਆ। ਕਿਸੇ ਨੇ ਅੱਜ ਤੱਕ ਇੱਥੋਂ ਤੱਕ ਹੈ ਵੀ ਅਕਾਲੀਆਂ ਨੂੰ ਵੀ ਚਾਹੀਦਾ ਸੀ, ਉਹਨਾਂ ਨੇ ਕਿੰਨੇ ਸਾਲ ਕਹਿੰਦੇ ਸੋਲਾਂ ਸਾਲ ਅਸੀਂ ਪੰਜਾਬੀ ਸੂਬੇ ਲਈ ਲੜੇ ਆ, ਉਹਨਾਂ ਨੇ ਕਦੇ ਵੀ ਇਹ ਮਸਲਾ ਉਠਾਇਆ ਨਹੀਂ, ਕਿਸੇ ਸਟੇਜ ਤੇ ਨਹੀਂ ਉਠਾਇਆ ਵੀ ਸਾਡਾ ਪੰਜਾਬ ਲੰਗੜਾ ਪੰਜਾਬ ਹੈ, ਇਹ ਪੂਰਾ ਪੰਜਾਬ ਸੂਬਾ ਹੈ ਨਹੀਂ। ਦੂਜੇ ਸੂਬਿਆਂ ਦੇ ਵਿੱਚ ਆਪਸ ਵਿੱਚ ਹੀ ਰੌਲਾ ਪੈ ਜੇ ਕਿਸੇ ਦੇ ਪਾਣੀਆਂ ਦੀ ਵੰਡ ਤੇ, ਉੱਥੇ ਟ੍ਰਿਬਿਊਨਲ ਬਣਦੇ ਆ ਸਟੇਟਸ ਦੇ ਇੱਕ ਦੂਜੇ ਦਰਿਆ ਦੇ ਪਾਣੀਆਂ ਦੀ ਵੰਡ ਦੇ ਉੱਤੇ। ਇੱਥੇ ਇਸ ਇਹਦਾ ਜਿਹੜਾ ਸਾਰਾ ਫੈਸਲਾ ਹੈ ਦਿੱਲੀ ਨੇ ਕਰਨਾ ਹੈ, ਤੇ ਦਿੱਲੀ ਦੇ ਕਰਨ ਵੇਲੇ ਸਾਰਾ ਕੁਛ ਜਿਹੜੀ ਸਭ ਤੋਂ ਦੂਜੀ ਗੱਲ, ਸਭ ਤੋਂ ਵੱਡੀ ਗੱਲ ਹੋਈ ਹੈ, ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਇਹਦੇ ਕੋਲੇ ਕੋਈ ਅਧਿਕਾਰ ਨਹੀਂ ਹੈ। ਇਹ ਰੈਗੂਲੇਟ ਕਰਨ ਦੀ ਅਥਾਰਟੀ ਹੈ, ਵੰਡਣ ਦੀ ਅਥਾਰਟੀ ਨਹੀਂ। ਇਹ ਐਜ ਏ ਪਾਰਟੀ ਬਣ ਕੇ ਕੋਰਟ 'ਚ ਜਾਣਾ, ਇਹ ਵੀ ਆਪਣੇ ਆਪ 'ਚ ਗਲਤ ਹੈ, ਇਹਦੇ ਤੇ ਆਬਜੈਕਸ਼ਨ ਹੋਣਾ ਚਾਹੀਦਾ ਸੀ ਵੀ ਇਹ ਪਾਰਟੀ ਨਹੀਂ ਹੈ, ਇੱਕ ਵੰਡਣ ਵਾਲੀ ਅਥਾਰਟੀ ਕ੍ਰੀਏਟ ਕੀਤੀ ਹੈ ਰੈਗੂਲਰ ਰੈਗੂਲੇਟ ਕਰਨ ਲਈ ਪਾਣੀਆਂ ਦੀ ਵੰਡ ਨੂੰ। ਇਸ ਕਰਕੇ ਇਹ ਆਪਣੇ ਆਪ ਵਿੱਚ ਜਿਹੜਾ ਇਹਨੇ ਤੌਰ ਤਰੀਕੇ ਨਾਲ ਕੋਰਟ 'ਚ ਗਿਆ, ਇਹ ਵੀ ਗਲਤ ਹੈ ਆਪਣੇ ਆਪ। ਤੀਜੀ ਗੱਲ ਮੈਂ ਕਹਿਣਾ ਚਾਹੁੰਦਾ, ਜਿਸ ਤਰੀਕੇ ਨਾਲ ਭਗਵੰਤ ਮਾਨ ਨੇ ਕੀਤਾ ਸਾਰਾ ਥੀਏਟਰਿਕਸ ਕਹਿੰਦੇ ਜਿਹਨੂੰ ਆਪਾਂ ਡਰਾਮਾਬਾਜ਼ੀ ਕਰਦਾ, ਉਹ ਡਰਾਮਾਬਾਜ਼ੀ ਕੀਤੀ ਹੈ। ਲੋਕ ਲਾ ਦੇਣਾ, ਅੱਜ ਮੈਂ ਐਂ ਕਰ ਦੇਣਾ, ਉਦੋਂ ਪਹਿਲਾਂ ਬੈਂਸ ਤੋਂ ਕਰਵਾਇਆ ਸਾਰਾ ਕੁਛ, ਫਿਰ ਉੱਥੇ ਵਰਕਰ ਲੈ ਕੇ ਗਏ ਆ, ਇਹ ਸਾਰੇ ਡਰਾਮੇ ਕਰ ਰਹੇ ਆ। ਤੇ ਐਕਚੁਅਲੀ ਕੀ ਹੈ, ਜਿਹੜੇ ਅਸਲ ਵਿੱਚ ਸਟੇਕ ਹੋਲਡਰ ਆ ਪਾਣੀ ਦੇ ਫਾਰਮਰ ਪੰਜਾਬ ਦੇ, ਉਹਨਾਂ ਨੂੰ ਇਗਨੋਰ ਕੀਤਾ, ਉਹਨਾਂ ਨੂੰ ਉੱਥੇ ਜਾ ਕੇ ਭੰਡਿਆ, ਨੰਗਲ ਹੈੱਡ ਹੈੱਡਵਰਕਸ ਤੇ ਜਾ ਕੇ ਭੰਡਿਆ ਵੀ ਇਹ ਕੌਣ ਹੁੰਦੇ ਆ, ਕੁਛ ਨਹੀਂ ਹੁਣ ਨਿਕਲਣ ਇੱਧਰ। ਇਹ ਸਾਰੀਆਂ ਜਿਹੜੀਆਂ ਬਚਕਾਨਾ ਜਿਹੀਆਂ ਗੱਲਾਂ ਕੀਤੀਆਂ, ਇਹ ਡਰਾਮਾਬਾਜ਼ੀ ਹੈ। ਇਸ ਕਰਕੇ ਸਾਨੂੰ ਅਸੀਂ ਚਾਹੁੰਦੇ ਹਾਂ ਵੀ ਅਸੀਂ ਸਿਵਲ ਸੁਸਾਇਟੀ ਵਾਲੇ ਜਾਂ ਹੋਰ ਜਿੰਨੇ ਵੀ ਪੰਜਾਬ ਦੇ ਥਿੰਕਰ ਆ ਜਾਂ ਸਪੋਰਟਰ ਆ ਪੰਜਾਬ ਦੇ ਜੇ ਹੱਕਾਂ ਲਈ ਲੜਨ ਵਾਲੇ ਲੋਕ ਆ, ਉਹ ਅੱਗੇ ਆਉਣ। ਭਗਵੰਤ ਮਾਨ ਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ ਕਿ ਪੰਜਾਬ ਦੇ ਪਾਣੀਆਂ ਦੀ ਪਾਣੀਆਂ ਦੀ ਗਲਤ ਜਿਹੜੀ ਵਰਤੋਂ ਹੋ ਰਹੀ ਹੈ ਜਾਂ।
ਪਹਿਲੀ ਗੱਲ, ਉਹ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਸੀ, ਉਹਦੇ ਉੱਤੇ ਜੋ ਕੁਝ ਪ੍ਰਧਾਨ ਮੰਤਰੀ, ਇਹ ਆਪਣੇ ਮੁੱਖ ਮੰਤਰੀ ਨੇ, ਇਹਨਾਂ ਦੇ ਵਿੱਤ ਮੰਤਰੀ ਨੇ, ਇਹਨਾਂ ਦੇ ਇੱਕ ਹੋਰ ਮੰਤਰੀ ਨੇ, ਮੈਨੂੰ ਨਾਮ ਸੁਣ ਸ਼ਾਇਦ ਕੀ ਨਾਮ ਆ ਉਹਨਾਂ ਦਾ, ਇਹਨਾਂ ਨਹੀਂ ਸੁਣ ਸੁਣ ਉਹਨਾਂ ਨੇ ਜੋ ਕੁਝ ਉੱਥੇ ਆਪੋਜੀਸ਼ਨ ਦੀ ਬੇਇੱਜ਼ਤੀ ਕਰੀ ਹੈ, ਉਹਦੇ ਜਵਾਬ ਹੁਣ ਨਿਕਲੇ ਨੇ।
ਤੁਹਾਡੇ ਖਿਆਲ 'ਚ ਵੀ ਦੁਨੀਆ ਨੂੰ ਪਤਾ ਨਹੀਂ ਲੱਗਦਾ ਵੀ ਆਪਸ ਵਿੱਚ ਕੀ ਕਰਦੇ ਨੇ। ਉੱਥੇ ਤਾਂ ਇਹ ਬੇਇੱਜ਼ਤੀ ਕਰੀ ਕਿ ਬੁਲਾਏ ਤੁਸੀਂ ਘੱਟ, ਤੁਸੀਂ ਕਹੋ ਲੈ ਯਾਰ ਪਹਿਲਾਂ ਜੋ ਮਰਜ਼ੀ ਹੋਇਆ, ਹੁਣ ਆਪਾਂ ਪਾਣੀ ਨਹੀਂ ਜਾਣ ਦੇਣਾ, ਤੁਸੀਂ ਮਾਫੀ ਮੰਗੋ। ਮੈਂ ਸੁਣਿਆ ਆਪ ਚੀਮਾ ਸਾਹਿਬ ਨੇ ਮਾਫੀ ਮੰਗਣ, ਇਹ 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 ਤਰੀਕਾ ਇਹਨਾਂ ਨੇ ਪਹਿਲਾਂ, ਪਲੀਜ਼ ਮੈਂ ਦਿੰਦਾ ਤੁਹਾਡੇ ਸਵਾਲਾਂ ਦਾ ਜਵਾਬ।
ਤੇ ਇਕੱਠੇ ਨਹੀਂ ਬੈਠੇ ਆਏ।
ਪਹਿਲਾਂ ਇਹਨਾਂ ਨੇ ਉੱਥੇ ਆਪਦੀ ਐਨ ਦਿਖਾਤੀ ਵੀ ਅਸੀਂ ਤਾਂ ਉਹਦੇ 'ਚ ਇਹ ਵੀ ਦਿਖਾਤਾ ਵੀ ਅਸੀਂ ਆਪਦੀ ਚੌਧਰ ਚਾਹੁੰਦੇ ਹਾਂ, ਅਸੀਂ ਤੁਹਾਨੂੰ ਜ਼ੀਰੋ ਕਰੀ ਉਹ 'ਚ ਮਾਰ ਖਾਧੀ ਅਸੀਂ। ਜੋ ਨਾ ਕਰਿਆ ਹੁੰਦਾ ਆ ਕਿਸਾਨਾਂ ਵਾਲੇ ਮਾਮਲੇ 'ਚ ਕਿਉਂ ਨਹੀਂ ਸੁਪਰੀਮ ਕੋਰਟ ਨੇ ਕਦੇ ਹੱਥ ਲਾਇਆ ਸੀ? ਤੁਹਾਡੇ ਕੋਲ ਸੁਪਰੀਮ ਕੋਰਟ ਲਾ ਨਹੀਂ ਸਕਦੀ ਸੀ ਕਿਉਂਕਿ ਉਦੋਂ ਇਕੱਠੇ ਸੀ। ਹੁਣ ਲਾਇਆ ਹਾਈ ਕੋਰਟ ਨੇ ਵੀ, ਕਹਿੰਦੇ ਜਾਓ ਟਰੈਕਟਰ ਨਹੀਂ ਲੈ ਕੇ। ਸੋ ਸਮਝਣਾ ਚਾਹੀਦਾ, ਦੁਨੀਆ ਸਭ ਕੁਝ ਹੁੰਦਾ, ਜੱਜ ਕਿਹੜਾ ਇੱਥੇ ਸੰਸਾਰ 'ਚ ਨਹੀਂ ਰਹਿੰਦੇ। ਇੱਕ ਤਾਂ ਇਹ ਕਰਿਆ, ਦੂਜਾ ਇਹਨਾਂ ਨੇ ਪਾਸ ਕੀ ਕਰਿਆ? ਮੈਂ ਕਿਉਂ ਕਹਿੰਦਾ ਵੀ ਕਿੱਥੇ ਖੜੇ ਹੋ, ਲੋਕਾਂ ਨੂੰ ਗੁੰਮਰਾਹ ਕਰਿਆ। ਕਹਿੰਦੇ ਜੀ ਦੋ ਹਜ਼ਾਰ ਇੱਕੀ ਦਾ dam safety act ਅਸੀਂ ਰੱਦ ਕਰ। ਇਹਨਾਂ ਨੂੰ ਪੁੱਛੋ, ਆ ਹਾਈ ਕੋਰਟ ਨੇ ਲਿਖਿਆ ਹੈ dam safety act ਤਾਂ ਉਹੀ ਰੱਦ ਕਰਤਾ, ਫਿਰ ਜਿਹੜਾ ਆ ਹਾਈ ਕੋਰਟ ਨੇ ਇਹਦੇ ਵਿੱਚ ਲਿਖਿਆ ਹੈ ਛਿਆਹਠ ਦਾ ਕਾਨੂੰਨ, ਇਹ ਰੱਦ ਹੋਇਆ। ਇਹ ਗੁੰਮਰਾਹ ਕਰਿਆ B B M B, Bhakra Beas management board, Harike Pattan, Ropar head works, Firozpur head works, Gangowal power house, Kotla power house, ਇਹ ਸਾਰੇ ਦੇ ਸਾਰੇ ਕੇਂਦਰ ਦੇ ਅੰਦਰ ਪੁਨਰਗਠਨ ਕਾਨੂੰਨ ਦਾ। ਪੰਜਾਬ ਪੁਨਰਗਠਨ ਕਾਨੂੰਨ ਉੱਨੀ ਸੌ ਛਿਆਹਠ ਇੱਕ ਗਿਆਰਾਂ ਛਿਆਹਠ ਨੂੰ ਬਣਿਆ, ਉਹਦੀ ਧਾਰਾ ਉਨਾਸੀ ਤੇ ਅੱਸੀ, ਅਠੱਤਰ ਤੇ ਉਨਾਸੀ ਦੇ ਹੈ, ਤੇ ਉਹਦੀ ਧਾਰਾ ਅਠਾਹਠ ਕਹਿੰਦੀ ਹੈ ਵੀ ਬੀਬੀਐਮਬੀ ਆਹ ਕਰੂ, ਆਹ ਨਹੀਂ। ਸੋ ਇਸ ਕਰਕੇ ਇਹਨਾਂ ਨੇ ਉੱਥੇ ਉਹ dam safety act ਰੱਦ ਕਰਿਆ, ਆਹ ਤਾਂ ਰੱਦ ਹੀ ਨਹੀਂ ਕਰਿਆ, ਕਰਨਾ ਆਹ ਰੱਦ ਸੀ, ਕਿਉਂਕਿ ਗਰਦੌਰੀ ਨਹੀਂ ਆਈ। ਇਹ ਬੜਾ ਇਹ ਵੱਡਾ ਸਵਾਲ ਹੈ। ਉਹ ਸੌਖਾ ਕਰ ਦੋ ਕਰ ਦੋ ਕਰ ਦੋ ਕਰ ਦੋ, ਚਲੋ ਚੱਕ ਲਓ ਫਟੇ, ਐ ਨਹੀਂ ਚੱਲਦੀਆਂ ਸਰਕਾਰਾਂ। ਤੁਸੀਂ ਉਹਨੂੰ ਸਟੱਡੀ ਇਸੇ ਕਰਕੇ ਉਰੇ ਨਹੀਂ ਡਿਫੈਂਡ ਕਰਿਆ। ਹੁਣ ਆਹ ਜਿਹੜਾ ਫੈਸਲਾ ਇਹਨਾਂ ਨੇ ਆਹ ਨੌ ਤਰੀਕ ਨੂੰ ਜਿਹੜਾ ਇਹਨਾਂ ਦੇ ਖਿਲਾਫ ਹੋਇਆ ਆਹ ਪਿਆ, ਆਹ ਜਿਹੜਾ ਇਹਨਾਂ ਦੇ ਖਿਲਾਫ ਛੇ ਤਰੀਕ ਨੂੰ ਹੋਇਆ, ਆਹ ਛੇ ਤਰੀਕ ਵਾਲਾ, ਇਹ ਅਠਾਰਾਂ ਦਾ। ਇਹਦੇ ਵਿੱਚ ਇਹਨਾਂ ਨੇ ਆ ਨੌ ਤਰੀਕ ਵਾਲੇ ਫੈਸਲੇ 'ਚ ਫੇਰ ਉੱਥੇ ਨਹੀਂ ਬੋਲੇ ਕਿ ਜਨਾਬ ਇਹ ਕੰਟੈਂਪਟ ਤਾਂ ਬਣਦਾ ਹੀ ਨਹੀਂ। ਕੰਟੈਂਪਟ ਤਾਂ ਤਾਂ ਬਣਦਾ ਜੇ ਕੋਈ ਆਰਡਰ ਹੁੰਦਾ। ਉੱਥੇ ਇਹ ਕਹੀ ਗਏ ਨੇ ਵੀ ਜੀ ਉਹਨੂੰ ਉਹਨੂੰ ਆਰਡਰ ਨੂੰ ਕਰਨ ਦਾ ਹੱਕ ਨਹੀਂ। ਕੋਰਟ ਨੇ ਕਿਹਾ ਉਹਨੂੰ ਹੱਕ ਹੈ ਸੀ ਨਹੀਂ ਹੈ ਸੀ, ਤੁਸੀਂ ਉੱਥੇ ਬੋਲੇ ਨਹੀਂ ਕਿਉਂਕਿ ਅਸੀਂ ਕਹਤਾ ਵੀ ਲਾਗੂ ਕਰੋ, ਫਿਰ ਸਾਡਾ ਆਰਡਰ ਬਣ ਗਿਆ। ਗੱਲ ਸੱਚੀ ਵੀ ਹੈ, ਜਦ ਉੱਪਰਲਾ ਬੰਦਾ ਉਹੀ ਗੱਲ ਕਹਿੰਦੇ ਫਿਰ ਉਹਦਾ ਆਰਡਰ ਬਣ ਗਿਆ ਹਾਈ ਕੋਰਟ ਦਾ। ਉੱਥੇ ਇਹ ਵੀ ਨਹੀਂ ਕਿਹਾ ਕਿ ਜਨਾਬ ਤੁਹਾਡਾ ਆਰਡਰ ਇਹ ਮਾਫ ਕਰਨਾ, ਤੁਸੀਂ ਬੜੀ ਵੱਡੀ ਪਾਵਰ ਹੋ, ਤੁਸੀਂ ਸਰਕਾਰ ਕੋਰਟ ਹੋ, ਤੁਹਾਡੇ ਕੋਲ ਬਹੁਤ ਵੱਡੀਆਂ ਅਫਸਰੀ ਤਾਕਤਾਂ ਨੇ, ਤੁਹਾਨੂੰ ਅਸੀਂ ਬਿਲਕੁਲ ਨਾ ਨਹੀਂ ਕਰ ਸਕਦੇ, ਤੁਹਾਡਾ ਹੁਕਮ ਮੋੜਨ ਦੀ ਸਾਡੇ 'ਚ ਕੋਈ ਹਿੰਮਤ ਨਹੀਂ ਹੈ, ਨਾ ਅਸੀਂ ਜੁਰਤ ਕਰਾਂਗੇ, ਨਾ ਸਾਨੂੰ ਅਧਿਕਾਰ ਆ ਜੁਰਤ ਕਰਨ ਦਾ। ਪਰ ਮਾਈ ਲਾਰਡ, ਸਾਡੀ ਇੱਕ ਬੇਨਤੀ ਹੈ, ਉਹ ਇਹ ਹੈ ਕਿ ਜਿਹੜਾ ਤੁਸੀਂ ਕਾਨੂੰਨ ਕਹਿੰਦੇ ਹੋ ਦੋ ਸੌ ਬਾਹਠ ਧਾਰਾ, ਉਹਦੇ ਤਹਿਤ ਹੀ ਜਿਹੜਾ ਆਹ ਕਾਨੂੰਨ ਬਣਿਆ ਹੈ, ਇਹ ਮਾਈ ਲਾਲ ਇਹ ਕਹਿੰਦਾ ਹੈ ਕਿ ਅਦਾਲਤਾਂ ਨੇ ਪਾਣੀ ਦੀ ਵੰਡ 'ਚ ਦਖਲਅੰਦਾਜ਼ੀ ਨਹੀਂ ਕਰਨੀ। ਸੋ ਮਾਈ ਲਾਲ, ਤੁਸੀਂ ਦਖਲਅੰਦਾਜ਼ੀ ਨਹੀਂ ਕਰ ਸਕਦੇ। ਤੁਹਾਡਾ ਉਸ ਦਿਨ ਦਾ ਕਰਿਆ ਹੋਇਆ ਕਾਨੂੰਨ ਉਹ ਦਖਲਅੰਦਾਜ਼ੀ ਹੈ, ਉਹ ਮੰਨਿਆ ਨਹੀਂ ਜਾ ਸਕਦਾ। ਕਿਹਾ ਕਿ ਨਹੀਂ? ਤੁਹਾਡੇ ਹੱਥ 'ਚ ਉੱਨੀ ਸੌ ਛਪੰਜਾ ਦਾ ਕਾਨੂੰਨ ਹੈ, ਉਹਦੇ ਵਿੱਚ ਲਿਖਿਆ ਕਿ ਅਦਾਲਤਾਂ ਦਖਲਅੰਦਾਜ਼ੀ ਨਹੀਂ ਕਰ ਸਕਦੀਆਂ ਪਾਣੀ ਦੀ ਵੰਡ 'ਚ। ਹਾਈ ਕੋਰਟ, ਸੁਪਰੀਮ ਕੋਰਟ ਵਿੱਚ ਲਿਖਿਆ, ਤੁਸੀਂ ਉਹ ਵੀ ਨਹੀਂ ਪੇਸ਼ ਕਰਿਆ। ਨਾ ਮੰਨਦੀ ਕੋਰਟ, ਤੁਸੀਂ ਪੇਸ਼ ਤਾਂ ਕਰੋ। ਸੋ ਮੈਨੂੰ ਐਂ ਲੱਗਦਾ ਹੈ ਵੀ ਆ ਆ ਅਠਾਹਠ ਧਾਰਾ ਫਿਰ ਵੀ ਪੰਜਾਬ ਸਰਕਾਰ ਨੇ, ਮੁੱਕਦੀ ਗੱਲ ਜੇ ਕਹਿਣੀ ਹੋਵੇ, ਪੰਜਾਬ ਸਰਕਾਰ ਨੇ ਕਾਨੂੰਨ ਪੇਸ਼ ਕਰਨ ਵਾਸਤੇ ਆਹ ਆ ਜਿਹੜਾ ਛਪੰਜਾ ਦਾ ਐਕਟ ਹੈ, ਇਹਦੇ 'ਚ ਆ ਮੈਂ ਮਾਰਕ ਕਰਿਆ ਹੋਇਆ ਆਹ ਹੈ ਪਾਣੀਆਂ ਦਾ, ਇਹਦੇ ਵਿੱਚ ਆ ਧਾਰਾ ਹੈ, ਮੈਂ ਪੜ੍ਹ ਕੇ ਸੁਣਾ ਦਿੰਦਾ ਤੁਹਾਨੂੰ। ਹਾਂ
ਮਾਰਕ ਕੀਤਾ
ਹਾਂ ਨਹੀਂ ਮੈਂ ਉਹ ਥੋੜ੍ਹੀ ਜਿਹੀ ਨਾ, ਹਾਂ ਚਲੋ ਇੱਥੇ ਹੀ ਮਾਰਕ ਕਰਿਆ। ਆਹ ਧਾਰਾ ਹੈ ਇਹਦੀ ਗਿਆਰ੍ਹਵੀਂ, ਗਿਆਰ੍ਹਵੀਂ ਧਾਰਾ ਕਹਿੰਦੀ ਹੈ bar of jurisdiction of Supreme Court and other courts. Bar, bar means ਰੋਕ। ਇਹ ਗਿਆਰ੍ਹਵੀਂ ਧਾਰਾ 'ਚ ਬੜਾ ਸਪਸ਼ਟ ਲਿਖਿਆ ਹੈ ਕਿ ਕੋਈ ਕੋਰਟ, ਇਹਦੇ 'ਚ ਮੈਂ ਪੜ੍ਹ ਕੇ ਸੁਣਾ ਦਿੰਦਾ, ਦੋ ਲਾਈਨਾਂ ਹੀ ਨੇ। Bar of jurisdiction of Supreme Court and other courts, nothing uh, notwithstanding anything contained in any other law, any other law, ਕੋਈ ਵੀ ਕਾਨੂੰਨ ਹੋਵੇ, neither the Supreme Court nor any other court shall have or exercise, ਨਾ ਉਹਦੇ ਕੋਲ ਅਧਿਕਾਰ ਹੋਏਗਾ ਨਾ ਉਹ ਵਰਤੇਗੀ, jurisdiction in respect of any water dispute which may be referred to a tribunal under this act. ਤੁਸੀਂ ਕਹਿਣਾ ਸੀ ਕਿ ਜਨਾਬ ਤੁਹਾਡੇ ਕੋਲ ਅਧਿਕਾਰ, ਸਾਡੀ ਬੇਨਤੀ ਹੈ ਤੁਸੀਂ ਉਹਨੂੰ ਹੁਕਮ ਨਾ ਬਣਾਓ, ਤੁਹਾਡੇ ਕੋਲ ਤਾਂ ਅਧਿਕਾਰ ਨਹੀਂ, ਰੋਕਿਆ ਹੋਇਆ ਤੁਹਾਨੂੰ, ਤੁਸੀਂ ਉਹੀ ਕਰੋਗੇ ਨਾ ਜਿਹੜਾ ਤੁਹਾਨੂੰ ਅਧਿਕਾਰ ਦਿੱਤਾ ਹੈ। ਸੋ ਇਸ ਕਰਕੇ ਅਸੀਂ ਆਪਦੇ ਕੇਸ ਨੂੰ ਡਿਲੀਟ ਨਹੀਂ ਕਰਿਆ, ਕਹੀ ਅਸੀਂ ਜੋ ਮਰਜ਼ੀ, ਅਸੀਂ ਡਾਂਗ ਤੇ ਡੇਰਾ ਰੱਖਿਆ। ਡਾਂਗ ਤੇ ਡੇਰਾ ਅਨਪੜ੍ਹ ਲੋਕ ਰੱਖਦੇ ਹੁੰਦੇ ਨੇ, ਸਿਆਣਾ ਬੰਦਾ। ਅਸੀਂ ਸਭ ਸੁਸਾਇਟੀ ਨਾਲ, ਅਸੀਂ ਕੋਈ ਜੰਗਲ 'ਚ ਨਹੀਂ ਰਹਿ ਰਹੇ ਵੀ ਸਿੰਘ ਫਸਾ ਕੇ ਲੜ ਜਾਣਗੇ। ਅਸੀਂ ਕਾਨੂੰਨ ਦੇ ਨਾਲ ਗੱਲ ਕਰਨੀ ਸੀ। ਅਸੀਂ ਕਾਨੂੰਨ 'ਚ ਹਰ ਜਗ੍ਹਾ ਤੇ ਜਿੱਥੇ ਸਾਡੇ ਕੋਲ ਪੱਕਾ ਕੇਸ ਸੀ ਪੁਖਤਾ, ਹਰ ਗੱਲ ਤੇ ਅਸੀਂ ਪੱਕੇ ਸੀਗੇ, ਕਾਨੂੰਨ ਸਾਡੇ ਹੱਕ 'ਚ ਸੀ, ਅਸੀਂ ਉਹ ਵੀ ਹਾਰ ਕੇ ਆਏ ਹਾਂ ਕਿ ਅਸੀਂ ਤਾਂ ਚਾਬੀਆਂ ਗਏ ਤਾਂ ਅਸੀਂ ਜੰਗ ਜਿੱਤਣ ਸੀ, ਇਹ ਚਾਬੀਆਂ ਫੜਾ ਕੇ ਆ ਗਏ। ਮਾਲੀ ਸਾਹਿਬ ਕਹਿੰਦੇ ਹੁੰਦੇ ਨੇ, ਇਹ ਜ਼ਿਆਦਾ ਵਧੀਆ ਕਹਿਣਗੇ।
ਜੋ ਇਹ ਸਾਰਾ ਮਾਮਲਾ ਦੇਖ ਕੇ ਸਾਹਮਣੇ ਆਉਂਦੀ ਹੈ ਨਾ ਜੀ, ਇੱਕ ਤਾਂ ਇਹ ਹੈ ਵੀ ਸਾਡੇ ਪੰਜਾਬ ਦੇ ਪਾਣੀ ਆ ਜਿਹੜੇ ਉਹ ਲੁੱਟੇ ਗਏ ਨੇ, ਜੋ ਸੰਵਿਧਾਨ ਦੀਆਂ ਧਾਰਾਵਾਂ ਨੇ ਉਹਨਾਂ ਨੂੰ ਉਲੰਘ ਕੇ ਲੁੱਟੇ ਗਏ ਨੇ। ਜੋ ਡਾਕਟਰ ਸਾਹਿਬ ਨੇ ਦੱਸਿਆ, ਪੰਜਾਬੀ ਸੂਬਾ ਨਹੀਂ ਬਣਾਇਆ, ਪੰਜਾਬ ਵੰਡਿਆ। ਜਿਵੇਂ ਭਾਈਆਂ ਦੀ ਜ਼ਮੀਨ ਵੰਡਦੇ ਆ ਨਾ ਜੀ, ਹਿੱਸਾ ਆਉਂਦਾ, ਜਿਵੇਂ ਦੂਜੇ ਸੂਬੇ ਬਣਾਏ ਨੇ ਉਸ ਤਰ੍ਹਾਂ ਪੰਜਾਬ ਸੂਬਾ ਨਹੀਂ ਬਣਾਇਆ। ਉਹ ਇੱਕ ਵੱਖਰਾ ਸਵਾਲ ਆ।
ਦੂਜੀ ਗੱਲ ਇਹ ਆ ਵੀ ਜਿਹੜਾ ਸਾਡੇ ਪੰਜਾਬ ਦੇ ਵਿੱਚ ਵਿਕਾਸ ਦਾ ਮਾਡਲ ਇੱਕ ਇਹੋ ਜਿਹਾ ਤੋਰਿਆ ਜਿਹਨੇ ਸਾਡੇ ਹੱਕਾਂ ਨੂੰ ਸਾਨੂੰ ਨਜ਼ਰਅੰਦਾਜ਼ ਕਰਨ ਦਾ ਕੰਮ ਕਰਤਾ। ਪਾਣੀ ਲਈ ਪਣ ਬਿਜਲੀ ਲੜਨ ਦੀ ਥਾਂ ਸਾਡੇ ਥਰਮਲ ਗੱਡ ਤੇ, ਖੇਤੀ ਲਈ ਮੋਟਰਾਂ ਮੁਫਤ ਦੇਤੀਆਂ, ਪਾਣੀ ਪਤਾਲ 'ਚ ਪਹੁੰਚ ਗਿਆ। ਆਪਦੇ ਹਿੱਸੇ ਦਾ ਪਾਣੀ ਅਸੀਂ ਵਰਤ ਸਕੀਏ ਉਹਦੀ ਖਾਤਰ ਹੁਣ ਤੱਕ ਯਤਨ ਨਹੀਂ ਕੀਤੇ। ਜੇ ਹੁਣ ਵੀ ਮੰਨ ਲਈਏ ਭਗਵੰਤ ਮਾਨ ਹੋਰ ਅੰਕੜੇ ਦਿੰਦਾ, ਅਖਬਾਰ ਹੋਰ ਅੰਕੜੇ ਦਿੰਦੇ ਨੇ, ਫੇਰ ਵੀ ਹਾਲੇ ਪੰਜਾਬ ਆਪਣਾ ਪੂਰਾ ਹਿੱਸਾ ਵਰਤਣ ਦੇ ਯੋਗ ਨਹੀਂ ਹੈਗਾ। ਮਤਲਬ ਤੁਸੀਂ ਇਹ ਦੇਖੋ, ਇੱਕ ਤਾਂ ਰਾਇਲਟੀ ਦਾ ਮਸਲਾ ਆਉਂਦਾ, ਭਗਵੰਤ ਮਾਨ ਕਹਿੰਦਾ ਨਾ ਨੰਗਲ ਡੈਮ ਤੇ, ਹਾਂ ਰਾਇਲਟੀ ਦਾ ਵੀ ਮਸਲਾ ਹੈਗਾ, ਉਹ ਚੱਲ ਵੱਖਰੀ ਗੱਲ ਆ, ਪਰ ਇਹਦਾ ਕਿਤੇ ਭੋਗ ਨਹੀਂ ਪਾਉਂਦੇ। ਬਾਵਜੂਦ ਵਿਧਾਨ ਸਭਾ 'ਚ ਇਹ ਨੌਵੀਂ ਵਾਰ ਮਤਾ ਆਇਆ, ਜੋ ਕਿਸੇ ਸੀਨੀਅਰ ਪੱਤਰਕਾਰ ਨੇ ਦੱਸਿਆ ਵੀ ਆਹ ਮਸਲੇ ਹੋਣੇ ਚਾਹੀਦੇ ਨੇ। ਹੁਣ ਤਾਂ ਜਿਹੜਾ ਸਾਡੇ ਹਿੱਸੇ ਦਾ ਪਾਣੀ ਆ, ਇੱਕ ਤਾਂ ਪੰਜਾਬ ਦੇ ਪਾਣੀਆਂ ਦੀ ਮਾਲਕੀ ਆ, ਇੱਕ ਜਿਹੜਾ ਵੰਡ ਤੋਂ ਬਾਅਦ ਸਾਡੇ ਹਿੱਸੇ ਦਾ ਆ ਗਿਆ, ਜਿਹੜਾ ਉਹਦੀ ਮਾਲਕੀ ਦਾ ਕੁਐਸਚਨ ਆ, ਜਿਹੜਾ ਡਾਕਟਰ ਸਾਹਿਬ ਨੇ ਵਿਸਥਾਰ ਦਿੱਤਾ, ਉਹਨੂੰ ਗਵਾਉਣ ਲਈ ਸਾਰਾ ਆਧਾਰ ਤਿਆਰ ਕੀਤਾ ਜਾ ਰਿਹਾ। ਮਤਲਬ ਜਿਹੜਾ ਭਗਵੰਤ ਮਾਨ ਕਹਾਣੀ ਸੁਣਾਉਂਦਾ ਸੀ ਨਾ ਵੀ ਜੰਗਲ ਦਾ ਰਾਜਾ ਬਣ ਗਿਆ ਸੀ ਬਾਂਦਰ, ਉਹਦੇ ਕੋਲੇ ਕੋਈ ਦੁਖੀ ਆਇਆ ਵੀ ਉਹ ਖੱਡ 'ਚ ਮੇਰੇ ਬੱਚੇ ਨੇ ਤੇ ਬਘਿਆੜ ਉਧਰ ਨੂੰ ਜਾ ਰਿਹਾ, ਕਰ ਹੀਲਾ ਕੋਈ। ਉਹ ਇੱਕ ਟਾਹਣੀ ਤੋਂ ਛਾਲ ਮਾਰਿਆ ਕਰੇ ਦੂਜੀ ਤੇ, ਦੂਜੀ ਤੋਂ ਮਾਰੇ ਕਰੇ, ਉਹ ਕਹਿੰਦੀ ਪਹੁੰਚ ਗਿਆ ਉਹਦਾ ਖੱਡ ਦੇ ਨੇੜੇ, ਕਹਿੰਦਾ ਮੈਂ ਕੋਈ ਕਸਰ ਤਾਂ ਨਹੀਂ ਛੱਡੀ। ਸੋ ਹਾਲ ਸਾਰੀਆਂ ਜੋ ਕਰ ਰਿਹਾ ਭਗਵੰਤ ਮਾਨ, ਮਤਲਬ ਸਾਡੇ ਵੰਡ ਵਾਲੇ ਹਿੱਸੇ ਦੀ ਮਾਲਕੀ ਗਵਾਉਣ ਵਾਲੇ ਪਾਸੇ ਤੁਰ ਰਿਹਾ। ਕਾਨੂੰਨ ਇਹ ਕਹਿੰਦਾ, ਮੈਨੂੰ ਬੜਾ ਜਾਣਕਾਰ ਨਹੀਂ, ਮੈਂ ਪੁੱਛਿਆ ਡਾਕਟਰ ਸਾਹਿਬ ਨੂੰ ਹੋਰਾਂ ਨੂੰ, ਜੋ ਤੁਹਾਡੇ ਮੰਤਰੀ ਬਾਹਰ ਆ ਕੇ ਬੋਲਦੇ ਹੋ ਉਹ ਵੀਡੀਓ ਤੇ ਆ ਰਿਹਾ। ਜਸਟਿਸ ਰਣਜੀਤ ਸਿੰਘ ਜੀ ਨੂੰ ਮੈਂ ਪੁੱਛਿਆ, ਉਹ ਕਹਿੰਦੇ ਉਹ ਵੀ ਹਾਈ ਕੋਰਟ 'ਚ ਪੇਸ਼ ਕੀਤਾ ਜਾ ਰਿਹਾ। ਠੀਕ ਆ, ਉੱਥੇ ਕਹਿਤਾ ਅਸੀਂ ਪੁਲਿਸ ਆ ਜਿਹੜੀ ਸਿਕਿਉਰਿਟੀ ਲਈ ਲਾਈ ਆ, ਪਰ ਉੱਥੇ ਜਿਹੜਾ ਹਰਜੋਤ ਬੈਂਸ ਆ, ਜਿਹਤੋਂ ਸਿੱਖਿਆ ਦਾ ਕੋਈ ਮਾਮਲਾ ਹੱਲ ਨਹੀਂ ਹੁੰਦਾ, ਸਿੱਖਿਆ ਦਾ ਐਨ ਜਿਹੜੀ ਆਪਣੀ ਵੋਕੇਸ਼ਨਲ ਐਜੂਕੇਸ਼ਨ ਆ ਸਾਰੀ ਪ੍ਰਾਈਵੇਟ ਕਰਤੀ, ਠੇਕੇ ਤੇ ਦੇਤੀ, ਹਜ਼ਾਰਾਂ ਬੱਚੇ ਆਊਟਸੋਰਸ ਭਰਤੀ ਕੀਤੇ ਹੋਏ ਨੇ, ਰੌਲਾ ਪਾਈ ਜਾਂਦਾ ਕੱਚੇ ਪੱਕੇ ਕਰਤੇ, ਕੱਚੇ ਪੱਕੇ ਕਰਤੇ। ਉਹਨੇ ਕਿਹਾ ਹੋਇਆ, ਕਹਿੰਦਾ ਜਿੰਦਾ ਲਾ ਕੇ ਆਇਆ, ਚਾਬੀ ਮੇਰੇ ਕੋਲੇ ਆ। ਫਿਰ ਭਗਵੰਤ ਮਾਨ ਨੇ ਕਿਹਾ ਹੋਇਆ, ਕਹਿੰਦਾ ਆਇਆ ਸੀ ਸਾਡਾ ਦੋ ਸੌ ਕਿਊਸਕ ਛੱਡਤਾ ਉਧਰ ਦੇਤਾ ਸੀ, ਕਹਿੰਦਾ ਹੁਣ ਸਿੱਟ ਕੇ ਆਇਆ ਨੱਕੇ। ਮਤਲਬ ਤੁਸੀਂ ਦੇਖੋ ਤਾਂ ਸਹੀ ਵੀ ਇਹ ਹਾਲ ਕੀ ਕਰ ਰਹੇ ਨੇ ਸਾਡੇ ਮਾਮਲੇ ਦਾ। ਮਤਲਬ ਸਿਰਫ ਇਸ ਗੱਲ ਕਰਕੇ, ਇੱਕ ਤਾਂ ਦੱਸਿਆ ਜੀ ਡਾਕਟਰ ਸਾਹਿਬ ਨੇ ਵੀ ਜਦੋਂ ਤੁਸੀਂ ਸਾਂਝੀ ਰਾਏ ਬਣਾਉਣੀ ਹੁੰਦੀ ਆ, ਸਾਂਝ ਕਰੀਦੇ ਗੁਣਾ ਕੇਰੀ ਛੋੜ ਅਵਗਣ ਚੱਲੀਏ, ਕੱਲਾ ਸਿਆਸੀ ਪਾਰਟੀਆਂ ਨੂੰ ਨਹੀਂ, ਨੰਗਲ ਡੈਮ ਤੇ ਜਾ ਕੇ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਉਹਨਾਂ ਤੇ ਹਮਲਾ ਕਿੱਡਾ ਬੱਲਾ ਬੋਲਿਆ। ਫਿਰ ਬੁੱਢੇ ਨਾਲੇ ਦਾ ਪਾਣੀ ਸਾਫ਼ ਕਰਨ ਵਾਲੇ ਸਮਾਜਿਕ ਕਾਰਕੁਨ ਨੇ ਉਹਨਾਂ ਤੇ ਵੀ ਹਮਲਾ ਬੋਲਿਆ, ਤੇ ਫਿਰ ਕਹਿੰਦਾ ਕੋਈ ਗੱਲ ਨਹੀਂ, ਇਕੱਲੇ ਹੀ ਲੜ ਲਾਂਗੇ, ਇਕੱਲੇ ਹੀ ਲੜ ਲਾਂਗੇ, ਪਾਣੀ ਨਹੀਂ ਮੈਂ ਜਾਣ ਦਿੰਦਾ। ਸੋ ਇਹ ਜੰਗਲ ਦਾ ਰਾਜਾ ਬਣ ਗਿਆ ਬਾਂਦਰ। ਸਾਰਿਆਂ ਨੂੰ ਬੜੀ ਚੌਕਸੀ ਦੇ ਨਾਲ ਇਹਦੀਆਂ ਸਾਰੀਆਂ ਚਾਲਾਂ ਨੂੰ ਧਿਆਨ ਨਾਲ ਦੇਖਣਾ ਚਾਹੀਦਾ, ਤਾਂ ਕਿ ਜੋ ਕੁਝ ਸਾਡੇ ਕੋਲੇ ਹੈਗਾ ਉਹ ਅਸੀਂ ਗਵਾ ਨਾ ਬੈਠੀਏ।
ਚਲੋ ਕੋਈ ਕੋਈ
ਕੋਈ ਗੱਲ ਨਹੀਂ, ਇਹਨਾਂ ਨੂੰ ਕਰ ਲੈਣਾ।
ਅਭੀ ਡਾਕਟਰ ਸਾਹਿਬ ਨੇ ਸਾਰਾ ਡਿਟੇਲ ਦੱਸ ਦਿੱਤੀ ਹੈ ਪਹਿਲਾਂ, ਤੇ ਟੈਕਨੀਕਲ ਪੁਆਇੰਟ ਤਾਂ ਮੈਂ ਕੋਈ ਖੜਾ ਨਹੀਂ ਕਰਨਾ। ਸਿਰਫ ਇੱਕੋ ਗੱਲ ਜਿਹੜੀ ਮਾਲਵਿੰਦਰ ਸਿੰਘ ਮਾਲੀ ਹੋਰਿਆਂ ਨੇ ਕਹੀ ਹੈ ਵੀ ਪੰਜਾਬ ਦਾ ਸੂਬਾ ਨਹੀਂ ਬਣਾਇਆ, ਪੰਜਾਬ ਦੇ ਅੰਦਰ ਦਿੱਲੀ ਨੇ ਜਿੰਨਾ ਕੁ ਅੰਦਰ ਘੁਸ ਸਕਦਾ ਸੀ ਅੰਦਰ ਵੜ ਕੇ ਉਹਨੂੰ ਵੰਡਿਆ, ਅੰਦਰੋਂ ਜਿਹੜੀ ਚੀਜ਼ ਤੇ ਕਬਜ਼ਾ ਕਰ ਸਕਦੇ ਸੀ ਉਹ ਕੀਤਾ। ਬਾਕੀ ਬੇਸਿਕਲੀ ਇਹ ਦਿੱਲੀ ਦੀ ਐਕਸਟੈਂਸ਼ਨ ਬਣਿਆ ਪੰਜਾਬ, ਇਸੇ ਕਰਕੇ ਸਾਰੇ ਹੈੱਡਵਰਕਸ ਜਿਹੜੇ ਡਾਕਟਰ ਸਾਹਿਬ ਨੇ ਗਿਣਾਏ ਆ, ਸਾਰੇ ਪਾਣੀ ਦੇ ਜਿਹੜੇ ਹੈੱਡਵਰਕਸ ਆ ਉਹਨਾਂ ਤੇ ਕੰਟਰੋਲ ਦਿੱਲੀ ਦਾ। ਤੇ ਦਿੱਲੀ ਦੀਆਂ ਜਿਹੜੀਆਂ ਉਹ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਅਠੱਤਰ, ਉਨਾਸੀ, ਅੱਸੀ ਧਾਰਾ ਪਾਈਆਂ, ਉਹਨਾਂ ਰਾਹੀਂ ਸਾਰਾ ਇਹਨਾਂ ਨੇ ਕੰਟਰੋਲ ਕਰ ਲਿਆ। ਕਿਸੇ ਨੇ ਅੱਜ ਤੱਕ, ਇੱਥੋਂ ਤੱਕ ਹੈ ਵੀ ਅਕਾਲੀਆਂ ਨੂੰ ਵੀ ਚਾਹੀਦਾ ਸੀ, ਉਹਨਾਂ ਨੇ ਕਿੰਨੇ ਸਾਲ ਕਹਿੰਦੇ ਸੋਲਾਂ ਸਾਲ ਅਸੀਂ ਪੰਜਾਬੀ ਸੂਬੇ ਲਈ ਲੜੇ ਆ, ਉਹਨਾਂ ਨੇ ਕਦੇ ਵੀ ਇਹ ਮਸਲਾ ਉਠਾਇਆ ਨਹੀਂ, ਕਿਸੇ ਸਟੇਜ ਤੇ ਨਹੀਂ ਉਠਾਇਆ ਵੀ ਸਾਡਾ ਪੰਜਾਬ ਲੰਗੜਾ ਪੰਜਾਬ ਹੈ, ਇਹ ਪੂਰਾ ਪੰਜਾਬ ਸੂਬਾ ਹੈ ਨਹੀਂ। ਦੂਜੇ ਸੂਬਿਆਂ ਦੇ ਵਿੱਚ ਆਪਸ ਵਿੱਚ ਹੀ ਰੌਲਾ ਪੈ ਜੇ ਕਿਸੇ ਦੇ ਪਾਣੀਆਂ ਦੀ ਵੰਡ ਤੇ, ਉੱਥੇ ਟ੍ਰਿਬਿਊਨਲ ਬਣਦੇ ਆ ਸਟੇਟਸ ਦੇ ਇੱਕ ਦੂਜੇ ਦਰਿਆ ਦੇ ਪਾਣੀਆਂ ਦੀ ਵੰਡ ਦੇ ਉੱਤੇ। ਇੱਥੇ ਇਸ ਇਹਦਾ ਜਿਹੜਾ ਸਾਰਾ ਫੈਸਲਾ ਹੈ ਦਿੱਲੀ ਨੇ ਕਰਨਾ, ਤੇ ਦਿੱਲੀ ਦੇ ਕਰਨ ਵੇਲੇ ਸਾਰਾ ਕੁਝ। ਜਿਹੜੀ ਸਭ ਤੋਂ ਦੂਜੀ ਗੱਲ, ਸਭ ਤੋਂ ਵੱਡੀ ਗੱਲ ਹੋਈ ਹੈ, ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਇਹਦੇ ਕੋਲੇ ਕੋਈ ਅਧਿਕਾਰ ਨਹੀਂ ਹੈ। ਇਹ ਰੈਗੂਲੇਟ ਕਰਨ ਦੀ ਅਥਾਰਟੀ ਹੈ, ਵੰਡਣ ਦੀ ਅਥਾਰਟੀ ਨਹੀਂ। ਇਹ ਐਜ ਏ ਪਾਰਟੀ ਬਣ ਕੇ ਕੋਰਟ 'ਚ ਜਾਣਾ, ਇਹ ਵੀ ਆਪਣੇ ਆਪ 'ਚ ਗਲਤ ਹੈ। ਇਹਦੇ ਤੇ ਆਬਜੈਕਸ਼ਨ ਹੋਣਾ ਚਾਹੀਦਾ ਸੀ ਵੀ ਇਹ ਪਾਰਟੀ ਨਹੀਂ ਹੈ, ਇੱਕ ਵੰਡਣ ਵਾਲੀ ਅਥਾਰਟੀ ਕ੍ਰੀਏਟ ਕੀਤੀ ਹੈ ਰੈਗੂਲਰ ਰੈਗੂਲੇਟ ਕਰਨ ਲਈ ਪਾਣੀਆਂ ਦੀ ਵੰਡ ਨੂੰ। ਇਸ ਕਰਕੇ ਇਹ ਆਪਣੇ ਆਪ ਵਿੱਚ ਜਿਹੜਾ ਇਹਨੇ ਤੌਰ ਤਰੀਕੇ ਨਾਲ ਕੋਰਟ 'ਚ ਗਿਆ, ਇਹ ਵੀ ਗਲਤ ਹੈ ਆਪਣੇ ਆਪ। ਤੀਜੀ ਗੱਲ ਮੈਂ ਕਹਿਣਾ ਚਾਹੁੰਦਾ, ਜਿਸ ਤਰੀਕੇ ਨਾਲ ਭਗਵੰਤ ਮਾਨ ਨੇ ਕੀਤਾ ਸਾਰਾ ਥੀਏਟਰਿਕਸ ਕਹਿੰਦੇ ਜਿਹਨੂੰ ਆਪਾਂ, ਡਰਾਮਾਬਾਜ਼ੀ ਕਰਦਾ, ਉਹ ਡਰਾਮਾਬਾਜ਼ੀ ਕੀਤੀ ਹੈ। ਲੋਕ ਲਾ ਦੇਣਾ, ਅੱਜ ਮੈਂ ਆਏਂ ਕਰ ਦੇਣਾ, ਉਦੋਂ ਪਹਿਲਾਂ ਬੈਂਸ ਤੋਂ ਕਰਵਾਇਆ ਸਾਰਾ ਕੁਝ, ਫਿਰ ਉੱਥੇ ਵਰਕਰ ਲੈ ਕੇ ਗਏ ਆ। ਇਹ ਸਾਰੇ ਡਰਾਮੇ ਕਰ ਰਹੇ ਆ। ਤੇ ਐਕਚੁਅਲੀ ਕੀ ਹੈ, ਜਿਹੜੇ ਅਸਲ ਵਿੱਚ ਸਟੇਕ ਹੋਲਡਰ ਹੈ ਪਾਣੀ ਦੇ ਫਾਰਮਰ ਪੰਜਾਬ ਦੇ, ਉਹਨਾਂ ਨੂੰ ਇਗਨੋਰ ਕੀਤਾ, ਉਹਨਾਂ ਨੂੰ ਉੱਥੇ ਜਾ ਕੇ ਭੰਡਿਆ, ਨੰਗਲ ਹੈੱਡ ਹੈੱਡਵਰਕਸ ਤੇ ਜਾ ਕੇ ਭੰਡਿਆ ਵੀ ਇਹ ਕੌਣ ਹੁੰਦੇ ਆ, ਕੁਛ ਨਹੀਂ ਹੋਣ ਨਿਕਲਣ ਇੱਧਰ। ਇਹ ਸਾਰੀਆਂ ਜਿਹੜੀਆਂ ਬਚਕਾਨਾ ਜਿਹੀਆਂ ਗੱਲਾਂ ਕੀਤੀਆਂ, ਇਹ ਡਰਾਮਾਬਾਜ਼ੀ ਹੈ। ਇਸ ਕਰਕੇ ਸਾਨੂੰ ਅਸੀਂ ਚਾਹੁੰਦੇ ਹਾਂ ਵੀ ਅਸੀਂ ਸਿਵਲ ਸੁਸਾਇਟੀ ਵਾਲੇ ਜਾਂ ਹੋਰ ਜਿੰਨੇ ਵੀ ਪੰਜਾਬ ਦੇ ਥਿੰਕਰ ਆ ਜਾਂ ਸਪੋਰਟਰ ਆ ਪੰਜਾਬ ਦੇ ਜੇ ਹੱਕਾਂ ਲਈ ਲੜਨ ਵਾਲੇ ਲੋਕ ਆ, ਉਹ ਅੱਗੇ ਆਉਣ। ਭਗਵੰਤ ਮਾਨ ਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ ਕਿ ਪੰਜਾਬ ਦੇ ਪਾਣੀਆਂ ਦੀ ਪਾਣੀਆਂ ਦੀ ਗਲਤ ਜਿਹੜੀ ਵਰਤੋਂ ਹੋ ਰਹੀ ਹੈ। ਜਾਂ